ਮਹਾਰਾਣੀ ਜਿਹੜੀ ਸ਼ਾਨ ਦੀ ਮਾਂ।
ਇਹਦੀ ਮਾਂ ਤਾਂ ਮਹਾਰਾਣੀ ਆ ਜੀ, ਸ਼ਾਨ ਘੋੜੇ ਦੀ ਮਾਂ। ਹਾਂ, ਇਹਦੀ ਮਾਂ ਤੂਫਾਨ ਦੀ ਆ ਡਾਇਰੈਕਟ।
ਠੀਕ ਹੈ ਜੀ।
ਇੱਕ ਇੱਕ ਤੁਹਾਨੂੰ ਹੋਰ ਚੈਂਪੀਅਨ ਘੋੜੀ ਦਿਖਾਉਣੀ ਆ, ਇੱਧਰ ਦੇਖੋ ਵੀਰੇ। ਤੁਹਾਨੂੰ ਅੱਜ ਟੌਪ ਦੇ ਦਿਖਾਉਣੇ ਆ ਨਗ, ਟੌਪ ਦੀਆਂ ਚੀਜ਼ਾਂ ਲੈ ਕੇ ਆਇਆ। ਕੱਲ ਕਰੋੜ ਰੁਪਈਆ ਲਾਤਾ, ਕਰੋੜ। ਆ ਖੜੀ ਆ ਝੋਟੀ, ਵੱਢਦੀ ਆ ਜੇ, ਨਵੀਂ ਆਈ ਆ ਨਵੀਂ। ਆ ਖੜੀ ਆ ਜਿਹਨੇ ਸਾਹਨ ਜੰਮਣਾ, ਸ਼ਾਨਦਾਰ ਦੀ ਸ਼ਾਨਦਾਰ ਦੀ ਖੜੀ ਆ। ਇਹ ਲੈ ਕੇ ਆਏ, ਸ਼ਾਨ ਘੋੜੇ ਦੀ ਭੈਣ ਹੈ।
ਖਾਨ ਦੀ ਭੈਣ।
ਇਹ ਆ ਝੋਟਾ ਸਾਡਾ, ਇਹ ਆ ਸਾਡੀ ਜਾਨ। ਉੱਤੇ ਛੱਡਦੇ ਰੱਸਾ, ਛੱਡਦੇ ਕਰ ਦੂੰ ਰੱਸਾ ਛੱਡਦੇ। ਐਡਾ ਘੋੜਾ ਨੂੰ ਫੜਨਾ ਹੀ ਔਖਾ, ਪਾਲਾ ਛੱਡ ਦੇ। ਹੁਣ ਪਰਾਲੀ ਲਿਆਓ ਪੁੱਤ ਚੱਕ ਕੇ ਗੱਠਾਂ। ਲਓ ਜੀ, ਕਰ ਲਓ ਦਰਸ਼ਨ ਪੰਜਾਬ ਸ਼ਿੰਗਾਰ ਦੇ। ਹੁਣ ਇਹਦਾ ਜਿਹੜਾ ਉਹ ਪਹਿਲਾਂ ਲਿੱਦ ਚੱਕੋ ਤੇ ਪਰਾਲੀ ਦੀਆਂ ਗੱਠਾਂ ਲਿਆਓ। ਆਈਂ ਰੱਖੋ ਤੁਸੀਂ, ਆਈਂ ਕਰ ਦਿਓ ਬਸ। ਇਹ ਆ ਪੰਜਾਬ ਸ਼ਿੰਗਾਰ ਵੀਰੇ, ਠੰਡ ਕਰਕੇ ਅੱਜ ਚਲੋ ਦਿੱਤਾ ਹੋਇਆ। ਆ ਦੇਖੋ ਵੀਰੇ, ਜਿਹੜੇ ਕਹਿੰਦੇ ਮੈਂ ਕਿਹਾ ਸੀ ਵੀ ਕੰਧ ਤੇ ਲਿੱਦ ਕਰਕੇ ਆਉਂਦਾ, ਦੇਖ ਲਓ ਪੰਜਾਬ ਸ਼ਿੰਗਾਰ ਨੇ ਹਮੇਸ਼ਾ ਲਿੱਦ ਇੱਥੇ ਕਰਨੀ ਆ ਖੂੰਜੇ 'ਚ। ਇਹ ਇੰਨਾ ਸਿਆਣਾ ਘੋੜਾ ਦੇਖ ਲਓ, ਸਬੂਤ ਤੁਹਾਡੇ ਸਾਹਮਣੇ। ਐ ਪਿੱਠ ਲਾ ਕੇ ਆਹ ਆਹ ਕਮਰੇ 'ਚ ਲਿੱਦ ਨਹੀਂ ਕਰਦਾ। ਆ ਦੇਖੋ ਸਾਰਾ ਕਮਰਾ ਸਾਫ਼ ਪਿਆ, ਸਾਰਾ ਕਮਰਾ ਪੰਜਾਬ ਸ਼ਿੰਗਾਰ ਦਾ ਸਾਰਾ ਸਾਫ਼ ਪਿਆ। ਤੇ ਆਹ ਦੇਖੋ ਖੂੰਜਾ, ਆਹ ਦੇਖੋ ਹੈ। ਲਿਆਓ ਪਰਾਲੀ ਚੱਕ ਕੇ ਪੁੱਤ। ਨਾ ਨਾ ਲਿਆਓ, ਗੱਦਾ ਕਰਨਾ ਪੂਰਾ ਵਾ, ਪੰਜੀ ਮਾਰ ਦਿਓ ਇੱਥੇ। ਲਓ ਜੀ, ਆ ਗਈ ਪਰਾਲੀ। ਹੁਣ ਅੱਜ ਪੰਜਾਬ ਸ਼ਿੰਗਾਰ ਦੇ ਥੱਲੇ ਬਿਲਕੁਲ ਗੱਦਾ ਬਣਾਵਾਂਗੇ, ਗੱਦਾ। ਖੋਲੋ ਇਹਨੂੰ ਪੁੱਤ। ਪੰਜਾਬ ਸ਼ਿੰਗਾਰਾ ਖੜਾ ਜੀ, ਆ ਮਿੱਟੀ ਉਹਦੇ ਥੱਲੇ ਰੇਤਾ ਬਰਾਬਰ ਹੋ ਰਿਹਾ, ਫਿਰ ਉਹ ਪਰਾਲੀ ਪਊਗੀ, ਗੱਦਾ ਬਣਾ ਦੇਣਾ ਬਿਲਕੁਲ ਆਪਣੇ ਤੁਹਾਡੇ ਪੰਜਾਬ। ਮੇਰਾ ਨਹੀਂ, ਤੁਹਾਡਾ ਪੰਜਾਬ ਸ਼ਿੰਗਾਰ, ਤੁਹਾਡਾ ਪੰਜਾਬ ਸ਼ਿੰਗਾਰ, ਤੁਹਾਡਾ ਪੰਜਾਬ ਸ਼ਿੰਗਾਰ ਵੀਰੇ, ਤੁਹਾਡਾ ਪੰਜਾਬ ਸ਼ਿੰਗਾਰ, ਮੇਰਾ ਨਹੀਂ, ਤੁਹਾਡਾ ਪੰਜਾਬ ਸ਼ਿੰਗਾਰ। ਆ ਹੋ ਗਿਆ ਪੰਜਾਬ ਸ਼ਿੰਗਾਰ। ਕਹਿੰਦਾ ਬਾਬਾ ਜੀ ਘੋੜੇ ਦਾ ਢਿੱਡ ਮੋਟਾ ਸੀ, ਗੈਰੀ ਕਹਿੰਦਾ ਸੀ, ਗੈਰੀ ਦਾ ਬਹੁਤ ਕੁਝ ਕਹਿੰਦਾ। ਆ ਜਾਓ, ਚਮੜੀ ਖੜਦਾ ਖੜਦਾ ਕੱਢ ਦਿੰਦੇ ਆ ਭੁਲੇਖਾ ਤੁਹਾਡਾ। ਇੱਕ ਮਿੰਟ ਖੜੇ ਹੋ ਨਾ ਪੰਜਾਬ ਨਾ, ਜੇ ਮੇਰਾ ਪੁੱਤਾ ਖੜ ਜਾ, ਜੇ ਮੇਰਾ ਪੁੱਤਾ ਖੜ ਜਾ, ਬਸ ਬਸ ਬਸ। ਇਹ ਆਹ ਦੇਖੋ ਵੀਰੇ, ਉਹ ਖੜ ਜਾ, ਭੁਲੇਖਾ ਕੱਢਣਾ ਲੋਕਾਂ ਦਾ। ਪੰਜਾਬ ਪੁੱਤ ਨਾ ਖੜਾ ਬੜਾ। ਇਹ ਆਹ ਦੇਖੋ ਵੀਰੇ, ਫੜ ਇਹਨੂੰ ਫੜ। ਆ ਸਕਿਨ ਆ ਪੰਜਾਬ, ਪੰਜਾਬ ਆ ਸਕਿਨ ਆ ਵੀਰੇ। ਆ ਦੇਖੋ, ਦੋ ਉਂਗਲਾਂ ਨਾਲ ਫੜੀ ਆ। ਆ ਦੇਖ ਲਓ, ਭੈਣ ਚੋ ਕਾਗਜ਼ ਵਰਗੀ ਚਮੜੀ ਆ ਇਹਦੀ, ਕਾਗਜ਼ ਵਰਗੀ। ਜੇ ਸੇਵਾ ਵੱਧ ਕਰਦੇ ਆ ਨਾ, ਮਤਲਬ ਉਹ ਆ ਨਾ ਪੁੱਤ।
ਅੱਜ ਥੋੜਾ ਜਿਹਾ ਐਟੀਟਿਊਡ ਚ ਆ ਜਾ ਰਿਹਾ, ਐਟੀਟਿਊਡ ਜ਼ਿਆਦਾ ਦਿਖਾ ਰਿਹਾ। ਪੰਜਾਬ ਗਰਮ ਹੋ ਗਿਆ ਯਾਰ, ਖੜ ਜਾ ਪੁੱਤ, ਖੜ ਜਾ। ਪਛਾ ਐਖਣ ਕਾਗਜ਼ ਵਰਗੀ ਸਕਿਨ ਆ ਯਾਰ, ਦਿਖਾ ਲੈਣ ਦੇ। ਵਾਹ, ਆ ਲਓ ਜੀ, ਆ ਲਓ ਜੀ, ਆ ਦੇਖ ਲਓ ਵੀਰੇ, ਚਮੜੀ ਕਾਗਜ਼ ਵਰਗੀ ਆ, ਉਹ ਦੇਖ ਲਓ, ਉੱਥੇ ਛਪੀ ਪਈ ਆ ਉਂਗਲ ਹਜੇ। ਐਵੇਂ ਚਵਲਾਂ ਮਾਰਨ ਦਾ। ਦੇਖ ਲਓ, ਆ ਦੇਖ ਲਓ, ਆ ਦੇਖ ਲਓ, ਖੱਚ ਮੜਾ ਇਹਨੂੰ। ਨਾਲੇ ਘੋੜਾ ਗਰਦਨ ਪੂਰੀ ਟਾਈਟ ਕਰੀ ਖੜਾ। ਬਸ ਆਹ ਦੇਖ ਲਓ, ਉੱਥੇ ਉਹ ਦੇਖ ਲਓ ਛਪੀ ਪਈ ਕਾਗਜ਼ ਵਰਗੀ ਸਕਿਨ, ਐਵੇਂ ਸਾਲੇ। ਆਹ ਤਾਂ ਪੰਜਾਬ ਸ਼ਿੰਗਾਰ ਦਾ ਰੂਮ ਆ ਜੀ। ਹੁਣ ਅਗਲਾ ਵਛੇਰਾ ਤੁਹਾਨੂੰ ਦਿਖਾ ਰਹੇ ਹਾਂ। ਇਹ ਹੈ ਜੀ ਸਾਡਾ ਮੂਸਾ। ਆਹ ਦੇਖੋ ਜੀ ਕੰਨ ਮੂਸੇ ਦੇ। ਮੂਸੇ ਪੁੱਤ, ਦਿਖਾ ਆਪਣੀ ਚੀਜ਼। ਇਹ ਹੈ ਜੀ ਮੂਸਾ, ਸਾਡਾ ਪੰਜਾਬ ਸ਼ਿੰਗਾਰ ਦਾ ਬੈਸਟ ਬੱਚਾ, ਜੌਲ ਸਾਹਿਬ ਵਾਲੀ ਘੋੜੀ ਦਾ ਮੂਸਾ। ਦੇਖੋ ਕੰਨ, ਕਿਉਂ ਬਣਦੀ ਆ ਕੁੰਡੀ। ਹਾਂਜੀ ਹਾਂਜੀ ਹਾਂਜੀ। ਉਹ ਭੈਣ ਦੀ ਡਾਂਗ ਲੈਣੀ, ਉਹ ਪਾਵਰ ਬੈਂਕ ਲਿਆ ਦੋ। ਦੇਖੋ, ਇਹ ਆ ਸਾਡੀ ਜਾਨ, ਇਹ ਸਾਰੇ ਸ਼ੋਆਂ 'ਚ ਪਊਗਾ। ਇਹ ਹੈ ਦੂਸਰਾ ਪੰਜਾਬ ਸ਼ਿੰਗਾਰ, ਦੂਸਰਾ ਪੰਜਾਬ ਸ਼ਿੰਗਾਰ ਦੇਖ ਲਓ ਬਈ। ਇਹ ਆ ਕਾਲੇ ਕਾਂਟੇ ਦਾ ਬੱਚਾ, ਜਿਹੜੀ ਪੰਜਾਬ ਸ਼ਿੰਗਾਰ ਦੀ ਭੈਣ ਆ ਮੋਹਣੀ, ਉਹਦਾ ਬੱਚਾ। ਸਾਰੇ ਅਸਤਰੀਆਂ ਬਾਈ। ਆ ਦੇਖ ਲਓ, ਅਠਾਈ ਮਹੀਨਿਆਂ ਦਾ ਹੋ ਗਿਆ, ਉਨੱਤੀ ਦਾ। ਸ਼ੋਆਂ ਤੇ ਮੈਂ ਲਿਜਾ ਨਹੀਂ ਸਕਦਾ ਪੰਜਾਬ ਸ਼ਿੰਗਾਰ ਇਕੱਲੇ ਨੂੰ, ਤਾਂ ਲੈ ਕੇ ਗਿਆ ਸੀ, ਮੇਰੇ ਕੋਲ ਥੋੜਾ ਜਿਹਾ ਪ੍ਰੋਬਲਮ ਆ। ਆ ਸਾਡੀ ਸਭ ਤੋਂ ਤਕੜੀ ਘੋੜੀ ਕੱਲ ਆਈ ਆ, ਮੈਂ ਤੈਨੂੰ ਵੱਢੂ ਵੀ। ਇਹ ਆ ਸ਼ਾਨਦਾਰ ਦੀ ਵੀਰੇ, ਸ਼ਾਨਦਾਰ ਦੀ ਬੈਸਟ ਰਿਜ਼ਲਟ ਦਊਗੀ ਸ਼ਾਨਦਾਰ ਦੀ। ਇਹ ਗੱਭਣ ਆ ਸਾਡੇ ਸਰਪੰਚ ਤੋਂ, ਜਿਹੜਾ ਆਜ਼ਾਦੀ ਸਰਪੰਚ ਵਾਲਾ ਘੋੜਾ, ਸਰਪੰਚ ਦਿਲਬਾਗ ਵਾਲਾ, ਉਹ ਤੋਂ ਗੱਭਣ। ਬਾਹਲੇ ਟੌਪ ਦੀ ਘੋੜੀ ਆ, ਬਾਹਲੇ ਜ਼ਿਆਦਾ ਟੌਪ ਦੀ ਘੋੜੀ ਜਿਹਨੂੰ ਕਹਿੰਦੇ ਆ ਬਰੂਡ ਮੇਅਰ, ਉਹ ਆ। ਕਾਹਨੂੰ ਮਨਜੀਤ, ਕੱਲ ਆਈ ਆ, ਗਰਮ ਬਹੁਤ ਆ। ਇਹ ਸਾਡੀ ਲੈਜੈਂਡ ਘੋੜੀ ਆ ਐਮ ਇੱਕ ਸੌ ਤਰਵੰਜਾ। ਇਹ ਤੇਈ ਸਾਲ ਦੀ ਹੋ ਗਈ। ਜੇ ਪੰਜਾਬ ਸ਼ਿੰਗਾਰ ਤੋਂ ਗੱਭਣ ਹੋ ਗਈ ਇਹ, ਤਾਂ ਸਮਝ ਲਓ ਦਸ ਕਿੱਲੇ ਜ਼ਮੀਨ ਖਰੀਦ ਲਈ ਆਪਾਂ। ਜੇ ਘੋੜੀ ਬੱਚਾ ਪੰਜਾਬ ਸ਼ਿੰਗਾਰ ਤੋਂ ਦੇਗੀ ਨਾ, ਤਾਂ ਸਮਝ ਲਓ ਦਸ ਕਿੱਲੇ ਜ਼ਮੀਨ ਖਰੀਦ ਲਈ। ਇਹ ਆ ਸੁਲਤਾਨ ਦੀ, ਕਵੇਰੀ ਦੀ ਸਿਸਟਰ। ਪੰਜਾਬ ਸ਼ਿੰਗਾਰ ਦੇ ਦਾਦੇ ਦਾ ਕੀ ਨਾਮ ਆ ਜੀ? ਦਿਲਬਾਗ ਰਣੀਆਂ ਜੀ। ਪੰਜਾਬ ਸ਼ਿੰਗਾਰ ਦਾ ਪਿਓ ਆ ਭਾਰਤ ਰਤਨ, ਦਾਦਾ ਦੇਵਰਾਜ ਰਣੀਆਂ, ਪੜਦਾਦਾ ਦਿਲਬਾਗ ਰਣੀਆਂ, ਪੜਦਾਦੇ ਦਾ ਪਿਓ ਅਲੀ ਸ਼ਾਨ, ਅਲੀ ਸ਼ਾਨ ਦਾ ਪਿਓ ਤੂਫਾਨ।
ਉਹ ਮੂਹਰਲੇ ਲੱਗੇ। ਹਾਂਜੀ ਬਾਬਾ ਜੀ, ਜੇ ਪਹਿਲਾਂ ਤਾਂ ਇਹ ਤਾਂ ਆ ਗਿਆ ਆਪਣਾ ਪੰਜਾਬ ਸ਼ਿੰਗਾਰ ਘੋੜਾ, ਇਹਦੇ ਬਾਰੇ ਤਕਰੀਬਨ ਪਤਾ।
ਇਹਦੀ ਹਾਈਟ ਆ ਜੀ ਅਠਾਹਠ ਤੇ ਇਹਦਾ ਅਠਾਹਠ ਇੰਚ ਹਾਈਟ ਹੋ ਗਈ।
ਬਾਈ ਜੀ, ਪੰਜਾਬ ਸ਼ਿੰਗਾਰ ਦੇ ਦਾਦੇ ਦਾ ਕੀ ਨਾਮ? ਉਮਰ ਕਿੰਨੀ ਹੋ ਗਈ?
ਉਮਰ ਪੰਜ ਈਅਰ, ਪੰਜ ਸਾਲ, ਪੰਜ ਸਾਲ ਉਮਰ।
ਪੰਜ ਸਾਲ ਹੋ ਗਈ। ਇਹਦੇ ਫਾਦਰ ਬਾਰੇ, ਇਹਦੀ ਫਾਦਰ ਵਾਲੀ ਡਿਟੇਲ ਦੱਸੋ ਪਹਿਲਾਂ।
ਇਹਦਾ ਫਾਦਰ ਭਾਰਤ ਰਤਨ ਆ ਜੀ। ਭਾਰਤ ਰਤਨ ਦਾ ਪਿਓ ਦੇਵਰਾਜ ਰਣੀਆਂ, ਦੇਵਰਾਜ ਰਣੀਆਂ ਦਾ ਪਿਓ ਦਿਲਬਾਗ ਰਣੀਆਂ, ਦਿਲਬਾਗ ਰਣੀਆਂ ਦਾ ਪਿਓ ਅਲੀ ਸ਼ਾਨ, ਅਲੀ ਸ਼ਾਨ ਦਾ ਪਿਓ ਤੂਫਾਨ।
ਠੀਕ ਹੈ।
ਤੇ ਤੂਫਾਨ ਦੇ ਪਿਓ ਦੀ ਥੋੜੀ ਜੀ ਕਿਵੇਂ ਪੁਰਾਣਾ ਘੋੜਾ।
ਇਹਦੀ ਮਾਂ ਵੀ ਤਕਰੀਬਨ ਸਾਰੇ ਜਾਣਦੇ ਆ, ਮਹਾਰਾਣੀ ਜਿਹੜੀ ਸ਼ਾਨ ਦੀ ਮਾਂ।
ਇਹਦੀ ਮਾਂ ਤਾਂ ਮਹਾਰਾਣੀ ਆ ਜੀ, ਸ਼ਾਨ ਘੋੜੇ ਦੀ ਮਾਂ। ਹਾਂ, ਇਹਦੀ ਮਾਂ ਤੂਫਾਨ ਦੀ ਆ ਡਾਇਰੈਕਟ।
ਠੀਕ ਹੈ ਜੀ।
ਇੱਕ ਇੱਕ ਤੁਹਾਨੂੰ ਹੋਰ ਚੈਂਪੀਅਨ ਘੋੜੀ ਦਿਖਾਉਣੀ ਆ, ਇੱਧਰ ਦੇਖੋ ਵੀਰੇ।
ਆਏ ਬੈਠੂਗਾ ਸਾਡਾ ਪੰਜਾਬ, ਸਾਡਾ ਪੰਜਾਬ ਸ਼ਿੰਗਾਰ ਬੈਠੂ ਇੱਥੇ।
ਆ ਜਾ ਆ ਜਾ।
ਇਹ ਯਾਰ ਪਰਾਲੀ ਖਾਣ ਲੱਗ ਜਾਂਦੇ ਨੇ ਇਹਨਾਂ ਜਾ ਪ੍ਰੋਬਲਮ।
ਹਾਂ ਵੀਰੇ, ਡ- ਡੰਗਰ ਵੀ ਖਾਂਦੇ ਆ, ਸਾਰੇ ਖਾਂਦੇ ਆ।
ਨੁਕਸਾਨ ਤਾਂ ਹੈ ਨਹੀਂ ਇਹਦਾ ਕੋਈ,
ਨੁਕਸਾਨ ਤਾਂ ਇਹ ਜ਼ਿਆਦੇ ਨਾ ਖਾ ਜਾਣ, ਬਸ ਇਹੀ ਨੁਕਸਾਨ ਆ, ਹੋਰ ਤਾਂ ਇੱਕ ਦੋ ਡਾਲਾਂ ਨਾਲ ਤਾਂ ਕੁਝ ਨਹੀਂ ਹੁੰਦਾ।
ਰੇਤਾ ਹੀ ਹੈ, ਮੂੰਹ ਜਿਹਾ ਮਾਰੂਗਾ। ਨਾ ਨਾ ਐਂ ਕੀ ਬਸ ਇਹਨੂੰ ਬਰਾਬਰ ਕਰਕੇ ਖੋਲ ਦੋ।
ਗੁੱਜਰ ਉਹ ਗੱਲ ਇਹ ਹੈ ਨਾ ਇਹਨਾਂ ਦਾ,
ਤੈਨੂੰ ਦੱਸਿਆ ਸੀ ਨਾ ਵੀ ਤੇਰੀਆਂ ਗੱਠਾਂ ਦੇ ਵਿੱਚ ਹੀ ਪੈ ਜਾਣੀਆਂ ਸਾਰੀਆਂ। ਹਾਏ ਵੱਡਾ ਕੰਮ ਹੈ ਇਹਦਾ। ਪਰਾਲੀ ਤੁਸੀਂ ਲਿਆਉਣੀ ਸੀ, ਇਕੱਠੀ ਕਰਨੀ ਸੀ ਤਾਇਆ। ਹੁਣ ਦੋ ਹਜ਼ਾਰ ਦੀ ਤਾਂ ਪਰਾਲੀ ਦਿੱਤੀ ਆ ਪਿਛਲੀ ਵਾਰ, ਮੈਂ ਸਾਰੀ ਪਰਾਲੀ ਨੂੰ ਤੁਸੀਂ ਅੱਗ ਲਾਈ ਆ, ਮੈਂ ਇਕੱਠੀ ਕਰ ਲਈ। ਬਾਈ ਇੱਕ ਸੱਚੋ ਇਹਨਾਂ ਨੂੰ ਕਹੇ ਬਾਈ ਪਰਾਲੀ ਲਿਆ ਦਿਓ ਯਾਰ, ਜੇ ਕਿਸੇ ਕੋਲ ਪਰਾਲੀ ਪਈ ਆ ਤਾਂ ਲਿਆ ਦਿਓ ਯਾਰ, ਘੋੜਿਆਂ ਦੇ ਥੱਲੇ ਵਿਛਾਉਣੀ ਆ, ਪੈਸੇ ਵੀ ਲੈ ਲਿਓ ਭਾਵੇਂ।
ਜੇ ਕਿਸੇ ਕੋਲ ਪਈ ਆ ਖੇਤ 'ਚ, ਉਹ ਆਪਾਂ ਨੂੰ ਪਤਾ ਨਹੀਂ ਲੱਗਦਾ।
ਅੱਛਾ ਇੱਕ ਹੋਰ ਸੱਚੋ ਪੈਸੇ ਜਿਹੜੀ ਦੁਨੀਆ ਕਹਿ ਰਹੀ ਆ ਨਾ ਵੀ ਵਿੱਚ ਬਹੁਤ ਲੋਕ ਕਹਿ ਰਹੇ ਨੇ ਬਾਬਾ ਜੀ ਸਾਡਾ ਸਹਿਯੋਗ ਪਵਾਓ ਸ਼ੋਅ 'ਚ, ਸਾਡਾ ਸਹਿਯੋਗ ਪਵਾਓ ਸ਼ੋਅ 'ਚ। ਉਹ ਮੈਂ ਇੱਕ ਕੰਮ ਕਰੂੰਗਾ, ਜਿਹੜਾ ਮੈਂ ਸ਼ੋਅ ਕਰਾਉਣਾ ਉਹ ਮੈਂ ਸੰਗਤਾਂ ਦੇ ਸਿਰ ਤੇ ਕਰਾਉਣਾ, ਕਿਸੇ ਦੀ ਮੈਂ ਪਰਚੀਆਂ ਨਹੀਂ ਕੱਟਣੀਆਂ, ਕਿਸੇ ਦੀਆਂ ਮੈਂ ਮਿੰਨਤਾਂ ਨਹੀਂ ਕਰਨੀਆਂ,
ਘੋੜੇ ਵਾਲੇ, ਮਤਲਬ ਜਿਹੜੇ ਬੰਦੇ ਨੇ ਘੋੜੇ ਪਾਉਣੇ ਆ ਉਹਨਾਂ ਦੀ ਕਿਸੇ ਦੀ ਪਰਚੀ ਨਹੀਂ ਕੱਟਣੀ।
ਉਹਨਾਂ ਦੀ ਕਿਸੇ ਦੀਆਂ ਪਰਚੀਆਂ ਨਹੀਂ ਕੱਟਣੀਆਂ।
ਜਿਹੜਾ ਐਨੀਮਲ ਜੀ
ਜਿਹੜੀ ਸੰਗਤਾਂ ਨੂੰ ਅਕਾਊਂਟ ਪਾਵਾਂਗੇ, ਸੁਣੋ ਤਾਂ ਸਹੀ, ਅਕਾਊਂਟ ਪਾਵਾਂਗੇ, ਚਾਹੇ ਕੋਈ ਐਨ ਆਰ ਆਈ ਆ ਕੋਈ ਵੀ, ਚਾਹੇ ਕਿਸੇ ਨੇ ਪੰਜ ਰੁਪਏ ਪਾਏ, ਚਾਹੇ ਕਿਸੇ ਨੇ ਪੰਜ ਲੱਖ ਪਾਇਆ, ਸਾਰਿਆਂ ਦਾ ਧੰਨਵਾਦ ਆ। ਜਿਹਨੂੰ ਯਕੀਨ ਆ ਉਹ ਪਾਇਓ, ਜਿੰਨੇ ਪੈਸੇ ਹੋਣਗੇ ਸਾਰੇ ਖਰਚ ਦੂੰਗਾ ਸ਼ੋਅ ਤੇ, ਬਸ ਗੱਲ ਖਤਮ। ਆ ਜਾਓ ਇੱਧਰਲੇ ਜਾਨਵਰ ਦਿਖਾਈਏ ਤੁਹਾਨੂੰ ਇੱਧਰਲੇ। ਉਹ ਸਿੱਧਾ ਨਾ
ਬਾਕੀ ਵੀਰੇ ਜੇ ਕਿਸੇ ਕੋਲ ਨਾ ਸਾਡੇ, ਚਲੋ ਸਾਤੋਂ ਵੀ ਗੌਰ ਨਹੀਂ ਹੁੰਦੀ, ਜੇ ਕਿਸੇ ਵੀਰ ਦੇ ਪਰਾਲੀ ਮੈਂ ਦੇਖਿਆ ਕਈਆਂ ਦੇ ਪਈ ਆ, ਵੀਡੀਓ ਦੇਖੀਆਂ ਵੀ ਕੋਈ ਲੈਣ ਨਹੀਂ ਆ ਰਹੀ ਸਰਕਾਰ ਜਾਂ ਉਹ, ਅਸੀਂ ਮੁੱਲ ਲੈ ਲਾਂਗੇ। ਸਾਡੇ ਨਾਲ ਕਾਲ ਤੇ ਤੁਸੀਂ ਗੱਲ ਕਰ ਸਕਦੇ ਹੋ।
ਆ ਗੱਠ ਬੰਦ
ਉਹ ਤਾਂ ਇੱਥੋਂ ਵੀ ਮਿਲਦੀ ਆ ਬਾਬਾ ਜੀ, ਐਂ ਤਾਂ ਮੁੱਲ ਉਹ ਜਾਣਾ ਪਊਗਾ ਉੱਥੇ ਆਪਾਂ ਨੂੰ।
ਉਹ ਦੇ ਦੇਣਗੇ, ਬਥੇਰੇ ਪਿਆਰ ਕਰਦੇ ਆਪਾਂ ਨੂੰ। ਘੋੜਿਆਂ ਵਾਸਤੇ ਲੈਣੀ ਆ ਪਰਾਲੀ, ਗਾਹਾਂ ਖਾਣੀ ਆ ਆਪਾਂ, ਬਸ ਜਿਹਦੇ ਕੋਲ ਹੋਊਗੀ ਆਪੇ ਦੇ ਜਾਣਗੇ।
ਖੋਲ ਦੋ ਉਹਨੂੰ।
ਜਿਹੜਾ ਗੱਠ ਕਿਉਂ ਬੰਨਤੀ?
ਇਹ ਬਾਬਾ ਜੀ ਉੱਡਦਾ ਪੱਲੜ, ਮੈਂ ਤਾਂ ਕਹਿੰਦਾ ਰਹਿਣ ਦਿੰਦੇ। ਇੱਧਰ ਦੀ ਲੰਘ ਜਾਣੇ ਥੱਲੋਂ ਦੀ, ਇੱਥੋਂ ਥੱਲੋਂ ਦੀ ਵੜ ਜਾਓ, ਇੱਕ ਵਾਰ ਵੜ ਜਾਓ, ਲੰਘ ਜਾਓ।
ਕੈਮਰਾ ਵੀ ਲੈ ਕੇ ਆਏਗਾ ਤਾਂ ਹੀ ਆ।
ਆ ਗਿਆ ਮੈਂ, ਆ ਗਿਆ
ਲਓ ਜੀ ਇਹ ਆ ਮਨਸੂਰ, ਜਿਹਨੂੰ ਅਸਤਰ ਕਹਿੰਦੇ ਆ, ਉਹ ਖੁੱਲਣਾ ਨਹੀਂ ਗੇਟ।
ਉਧਰ। ਚੱਲ ਆਹੀ ਖੋਲ ਲਓ ਫਿਰ,
ਅੱਜ ਤਾਂ ਤੁਹਾਨੂੰ ਮਾੜਾ ਮਾੜਾ ਦਿਖਾਵਾਂਗੇ ਕਦੇ ਬਾਹਰ।
ਮੈਂ ਇੱਥੋਂ ਦਿਖਾਵਾਂ।
ਇਹ ਆ ਜੀ ਮਨਸੂਰ, ਇਹ ਹੋ ਗਿਆ ਗਿਆਰਾਂ ਮਹੀਨਿਆਂ ਦਾ। ਇਹ ਤੋੜੂ ਸਭ ਦੇ ਦੰਦ, ਭੰਨੂ ਸਭ ਦੀਆਂ, ਸਿੰਗ ਭੋਰੂ ਜਦੋਂ ਬੜਾ ਹੋ ਗਿਆ। ਦੇਖ ਲਓ ਗਰਦਨ ਬਾਹਲਾ ਫਾਈਨ ਆ, ਐਵੇਂ ਨਹੀਂ ਲਾਏ ਪੈਸੇ ਤੋਲ ਕੇ।
ਧੌਣ ਬਾਹਲੀ ਫਾਈਨ। ਇਹਦੀ ਮਾਂ ਜੀ ਸਤਾਹਠ ਇੰਚ ਦੀ ਆ, ਦੇਵਰਾਜ ਦੀ,
ਇਹਦੀ ਮਾਂ ਸਤਵੰਜਾ ਇੰਚ ਦੀ ਹੈ ਜੀ, ਸਤਾਹਠ ਇੰਚ ਦੀ।
ਟਰੱਕ ਜਿੱਡੀ ਘੋੜੀ ਆ।
ਆਹ ਸਾਡੀ ਕਟਰੀਨਾ ਦੀ ਮਾਂ ਖੜੀ ਹੈ ਜੀ ਸਾਹਿਬ ਵਾਲੀ। ਅੱਛਾ ਅੱਛਾ ਮਿੱਤਰੋ, ਆਹ ਬਸ਼ੇਰਾ ਬਕਾਊ ਆ ਸਾਡਾ ਤੇ ਕਟਰੀਨਾ ਦਾ ਬ੍ਰਦਰ ਆ।
ਇਹ ਕਟਰੀਨਾ ਦਾ ਬ੍ਰਦਰ ਆ।
ਕਟਰੀਨਾ ਜਿਹੜੀ ਇਕਤਾਲੀ ਲੱਖ ਦੀ ਵਿਕੀ ਆ, ਬਹੁਤ ਸਸਤੇ ਰੇਟ ਤੇ ਤੁਹਾਨੂੰ ਪੰਜਾਬ ਸ਼ਿੰਗਾਰ ਦਾ ਬਸ਼ੇਰਾ ਇਹ ਦੇ ਦਾਂਗੇ ਅਸੀਂ। ਜਿਹਨੇ ਲੈਣਾ ਇੱਕ ਬਸ਼ੇਰਾ ਵਿਕਾਊ ਆ। ਆ ਗਈ ਆ ਗਈ ਆ ਗਈ ਲੈਜੈਂਡ ਘੋੜੀ ਆ ਤੂਫਾਨ ਦੀ ਡਾਇਰੈਕਟ।
ਜਿਹਨੂੰ ਕਹਿੰਦੇ ਨੇ ਵੀ ਪੰਜਾਬ ਸ਼ਿੰਗਾਰ ਸੁਰਖਾਬ ਵਰਗਾ ਬੱਚਾ ਜੰਮਣਾ, ਆਹ ਘੋੜੀ ਜੰਮੂਗੀ ਵੀਰੇ। ਇਹ ਆ ਡਾਇਰੈਕਟ ਤੂਫਾਨ ਦੀ। ਦੋ ਘੋੜੀਆਂ ਵੀਰੇ ਕਰੋੜ ਰੁਪਏ ਦੀਆਂ ਲਈਆਂ ਨੇ, ਇੱਕ ਜਿਹੜੀ ਸ਼ਾਨਦਾਰ ਵਾਲੀ ਤੇ ਇੱਕ ਆ ਤੂਫਾਨ ਵਾਲੀ।
ਪੁਰਾਣੀ ਘੋੜੀ ਆ ਜੋ ਬਾਹਲੀ ਚੰਗਾ।
ਪੁਰਾਣੀ ਘੋੜੀ ਆ ਵੀਰੇ। ਕਿੰਨੇ ਜਾਣੇ ਨੇ?
ਪੰਜ ਸੌ ਅਠੱਤਰ ਜੀ।
ਆ ਵੀ ਘੋੜੀ ਠੀਕ ਆ।
ਸਾਰੇ ਵੀਰ ਸ਼ੇਅਰ ਕਰੋ ਤੇ ਕਮੈਂਟ ਵੀ ਕਰੋ ਜੇ ਕਿਸੇ ਵੀਰ ਦਾ ਕੋਈ ਸਵਾਲ ਆ।
ਆ ਵੀ ਤੇ ਖਾਲੀ ਕੌੜ ਬਹੁਤ
ਅੱਛਾ, ਇੱਕ ਬੇਨਤੀ ਇਹ ਆ ਜੀ, ਫੋਨ ਨਾ ਚੱਕੇ ਨਹੀਂ ਜਾਂਦੇ, ਇੱਥੇ ਸੰਗਤ ਵੀਰ ਦੋਸਤ ਭਰਾ ਮਿਲਣ ਵਾਲੇ ਬਹੁਤ ਆਉਂਦੇ ਆ, ਉਹਦੇ ਕਰਕੇ ਫਿਰ ਫੋਨ ਨਹੀਂ ਚੱਕੇ ਜਾਂਦੇ।
ਜਿਹੜੀ ਆਹ ਵਿਸ਼ੇਰੀ ਹੈ ਸਾਡੀ,
ਇੱਕ ਇੱਕ ਮਿੰਟ ਬਾਬੇ, ਬੇਨਤੀ ਹੈ ਜੇ ਕਿਸੇ ਵੀਰ ਨੇ ਘੋੜਿਆਂ ਦੇ ਸੰਬੰਧ ਦੇ ਵਿੱਚ ਕੋਈ ਗੱਲ ਕਰਨੀ ਹੈ ਜਾਂ ਘੋੜੀ ਮੇਟ ਕਰਾਉਣੀ ਹੈ ਜਾਂ ਹੋਰ ਵੀ ਕੋਈ ਗੱਲ, ਤਾਂ ਗੌਤਮ ਜੋਸ਼ੀ ਨੂੰ ਫੋਨ ਕਰ ਲਓ ਜਾਂ ਦਵਿੰਦਰ ਨਰਮਾਨ ਵੀਰ ਨਾਲ ਗੱਲ ਕਰ ਲਓ। ਜੇ ਕਿਸੇ ਨੇ ਘੋੜੀ ਭਰਾਉਣੀ ਆ, ਮੈਂ ਇੱਕ ਨੰਬਰ ਬੋਲ ਦੇਣਾ, ਨੜਿਨਵੇਂ ਇੱਕ ਸੌ ਸੰਤਾਲੀ ਦਸ ਅੱਠ ਸੌ ਤੇਤੀ। ਹੋਰ ਕਿਸੇ ਸੰਬੰਧ ਦੇ ਵਿੱਚ ਉਹਨਾਂ ਨੇ ਗੱਲ ਨਹੀਂ ਕਰਨੀ, ਪਰ ਘੋੜੀ ਭਰਾਉਣ ਵਾਸਤੇ ਘੋੜੀ ਭਰਾਉਣ ਵਾਸਤੇ ਸਿਰਫ ਆਹ ਨੰਬਰ ਤੇ ਗੱਲ ਕਰ ਲਓ, ਨੜਿਨਵੇਂ ਇੱਕ ਸੰਤਾਲੀ ਦਸ ਅੱਠ ਸੌ ਤੇਤੀ।
ਹੌਲੀ ਬੋਲ ਨੰਬਰ, ਹੌਲੀ ਬੋਲ।
ਹੋਰ ਸੋ ਕਿਸੇ ਸੰਬੰਧ ਦੇ ਵਿੱਚ ਇਸ ਵੀਰ ਨੇ ਗੱਲ ਨਹੀਂ ਕਰਨੀ, ਜੇ ਕਰਨੀ ਹੈ ਤਾਂ ਘੋੜੀ ਬਾਰੇ। ਹਾਂਜੀ ਬਾਬਾ ਜੀ।
ਇਹ ਵਿਸ਼ੇਰੀ ਜਿਹੜੀ ਸਾਡੀ ਉਹਦੀ ਅਲਵਕਸ਼ ਘੋੜੇ ਦੀ ਬੱਚੀ ਆ, ਦਰੋਣੇ ਘੋੜੇ ਦੀ ਪੋਤੀ ਆ।
ਹੂੰ
ਇਹ ਹੋ ਗਈ ਪ੍ਰੋਪਰ ਇੱਕ ਸਾਲ ਦੀ ਹੋ ਗਈ ਇਹ, ਤੇ ਬਾਰਾਂ ਤੇਰਾਂ ਮਹੀਨੇ ਬਾਰਾਂ ਤੇਰਾਂ ਮਹੀਨਿਆਂ ਦੀ ਹੋ ਗਈ ਕਹਿੰਦੇ, ਬਾਰਾਂ ਦਸ ਦੀ ਆਈ ਸੀ ਦੋ ਤਿੰਨ ਮਹੀਨਿਆਂ, ਹਾਂ ਬਾਰਾਂ ਸਾਢੇ ਬਾਰਾਂ ਮਹੀਨਿਆਂ ਦੀ ਹੋ ਗਈ।
ਗਿਆਰਾਂ ਕੁ ਮਹੀਨਿਆਂ ਦੀ, ਗਿਆਰਾਂ ਕੁ ਦੀ ਹੋ ਗਈ।
ਤੇ ਬਸ਼ੇਰੀ ਸੇਲ ਆ, ਭਾਅ ਬਿਲਕੁਲ ਜਾਇਜ਼ ਆ। ਜੇ ਕਿਸੇ ਨੇ ਇੱਕ ਬਸ਼ੇਰਾ ਵਿਕਾਊ ਆ, ਦੋ ਮੇਰੇ ਕੋਲ ਪੰਜਾਬ ਸ਼ਿੰਗਾਰ ਦੇ ਬਸ਼ੇਰੇ ਵਿਕਾਊ ਆ, ਇੱਕ ਮੇਰੇ ਕੋਲ ਬਸ਼ੇਰੀ ਵਿਕਾਊ ਆ, ਤਿੰਨ ਜਾਨਵਰ ਵਿਕਾਊ ਆ। ਦੋ ਲੱਖ ਤੋਂ ਲੈ ਕੇ ਅੱਠ ਲੱਖ ਤੱਕ ਹੀ ਬਸ ਰੇਟ ਆ।
ਇੱਕ ਬਾਬਾ ਜੀ ਤੁਸੀਂ ਘੋੜੀ ਦੱਸਦੇ ਸੀ ਬਾਹਲੀ ਚੰਗੇ ਘੋੜੇ ਦੀ ਮਾਂ, ਉਹ ਵੀ ਕਹਿੰਦੇ ਤੇ ਦੇਣੀ ਆਪਣੇ ਉਹਦੀ ਉਹਦੇ ਆਪਣੇ ਸੁੰਦਰ ਦੀ ਮਾਂ, ਜਿਹੜਾ ਅਤੀ ਸੁੰਦਰ ਦਾ ਪਿਓ, ਉਹ ਵੀ ਦੇਣੀ ਹੈ ਜੀ।
ਆ ਖੜੀ ਆ, ਹਾਂ ਆ ਖੜੀ ਆ, ਉਹ ਵੀ ਦੇ ਦਾਂਗੇ।
ਚਲੋ ਜੇ ਕੋਈ ਵੀਰ ਹੋਇਆ ਜੀ, ਸੁੰਦਰ ਦੀ ਮਾਂ ਘੋੜੀ, ਸੁੰਦਰ ਦੀ ਮਾਂ ਘੋੜੀ ਬਾਬਾ ਜੀ ਕੋਲੇ ਜਿਹੜਾ ਅਤੀ ਸੁੰਦਰ ਦਾ ਪਿਓ ਸੀ, ਜੇ ਕਿਸੇ ਵੀਰ ਨੇ ਲੈਣੀ ਹੋਈ ਤਾਂ ਸੰਪਰਕ ਕਰ ਲਿਓ।
ਕਮੈਂਟ ਕੀ ਕਰੀਏ ਨਾ, ਜਵਾਬ ਤਾਂ ਦਿੰਦੇ ਨਹੀਂ ਤੇ ਹੁਣ ਘੋੜੇ ਦਿਖਾਈ ਜਾਂਦੇ ਹਾਂ ਚੰਗੇ।
ਉਹ ਫਿਰ ਵੀਰੇ ਇਧਰੋਂ ਗੱਲ ਟੁੱਟ ਜਾਂਦੀ ਹੈ ਜੇ ਵਿੱਚੋਂ ਕਮੈਂਟ ਬਾਰੇ ਬੋਲਣ ਲੱਗੇ ਨਾ, ਜਿਹੜੀ ਗੱਲ ਚੱਲਦੀ ਆ ਉਹ ਵਿੱਚ ਰਹਿ ਜਾਂਦੀ ਆ। ਫਿਰ ਮੈਂ ਇੱਕ ਵਾਰ ਪੜ੍ਹ ਹੀ ਦੇਣਾ ਬਾਬਾ ਜੀ, ਤੁਹਾਡਾ ਫੋਨ ਨੰਬਰ ਕੀ ਆ, ਤੁਹਾਨੂੰ ਕਦੇ ਮਿਲਣ ਆਉਣਾ। ਮੈਂ ਬੋਲਤਾ ਵੀਰੇ ਮੁੰਡਿਆਂ ਦਾ ਨੰਬਰ, ਨੰਬਰ ਆਪਣੇ ਉਹੀ ਨੇ ਪੁਰਾਣੇ।
ਵੀਰੇ
ਕਹਿੰਦੇ ਕਿਵੇਂ? ਵਧੀਆ ਵਧੀਆ ਵੀਰੇ, ਸਾਰੇ ਠੀਕ ਠਾਕ ਹੋ?
ਇੱਧਰ ਮੇਰੇ ਮੈਂ ਕਰ ਰਿਹਾ ਲਾਈਵ ਤੇ ਤੂੰ
ਦਵਿੰਦਰ ਸੰਧੂ ਇੱਧਰ ਆਏ ਪਏ ਨੇ ਮੈਸੇਜ ਮੁੰਡਿਆਂ ਦੇ। ਬਾਬਾ ਜੀ ਤੁਹਾਡਾ ਫੋਨ ਨੰਬਰ ਕੀ ਆ? ਹਾਂ ਠੀਕ, ਦੱਸਤਾ ਦੱਸਤਾ ਮੈਂ ਬੋਲਤਾ।
ਆਹ ਦੱਸ ਜਿਹੜਾ ਨੰਬਰ ਘੋੜੀਆਂ ਭਰਾਉਣ ਵਾਲਾ ਦੁਬਾਰੇ ਦੱਸ, ਜਿਹੜਾ ਘੋੜੀਆਂ ਭਰਾਉਣ ਵਾਲਾ ਨੰਬਰ ਆ ਉਹ ਸੁਣ ਲਓ ਦੁਬਾਰੇ, ਨੜਿਨਵੇਂ ਇੱਕ ਸੌ ਸੰਤਾਲੀ ਦਸ ਅੱਠ ਸੌ ਤੇਤੀ।
ਹਾਂ ਬਾਬਾ, ਨੜਿਨਵੇਂ ਇੱਕ ਸੌ ਸੰਤਾਲੀ ਦਸ ਅੱਠ ਸੌ ਤੇਤੀ।
ਬਸ ਠੀਕ ਹੈ, ਇਹ ਮੁੰਡਾ ਭਲਵਾਨ ਦਾ ਨੰਬਰ ਆ, ਸਾਡੇ ਕੋਲ ਰਹਿੰਦਾ ਤੇ ਆਪਣਾ ਹੀ ਨੰਬਰ ਆ ਇਹ।
ਆਪਣੇ ਹੀ ਆ ਉਹ, ਆਪਣੇ ਕੱਲੇ ਘੋੜੀ ਭਰਾਉਣ ਵਾਲੇ ਵੀਰ ਉਹ ਉਹ ਕਰ ਸਕਦੇ ਆ, ਹੋਰ ਨਹੀਂ।
ਆ ਜਾਓ ਫਿਰ ਦੁਬਾਰਾ ਪਰ ਤਾਂ ਕਾਹਦਾ ਗੱਡਾ। ਚਲੋ ਫਿਰ ਪੰਜਾਬ ਸ਼ਿੰਗਾਰ ਦੇ ਖਰਖਰਾ ਕਦੋਂ ਸ਼ੁਰੂ ਕਰਨਾ?
ਕਿੱਦਾਂ ਬਾਬਾ ਜੀ ਟੌਪ ਦੀ ਗੱਲ। ਬਾਬਾ ਜੀ ਯੂ ਐਸ ਏ ਤੋਂ ਆ ਮੈਂ, ਕਾਲ ਚੱਕ ਲਿਓ ਲਾਈਵ ਤੋਂ ਬਾਅਦ ਪਲੀਜ਼।
ਕੋਈ ਗੱਲ ਨਹੀਂ ਵੀਰੇ, ਕੋਈ ਨਹੀਂ, ਕਰਾਵਾਂਗੇ ਗੱਲ। ਬਾਬਾ ਜੀ ਖਡੂਰ ਸਾਹਿਬ ਲਾਗੋਂ ਅਸੀਂ, ਦਿਓ ਕਿਤੇ ਦਰਸ਼ਨ। ਆਵਾਂਗੇ ਵੀਰੇ, ਬਾਬਾ ਜੀ ਨੂੰ ਜ਼ਰੂਰ ਲੈ ਕੇ ਆਉਣਗੇ ਖਡੂਰ ਸਾਹਿਬ। ਬਾਬਾ ਜੀ ਫੁੱਲ ਸਪੋਰਟ ਨਵਾਂ ਸ਼ਹਿਰ ਤੋਂ।
ਲਓ ਜੀ, ਪੰਜਾਬ ਸ਼ਿੰਗਾਰ ਕੋਲੇ ਆ ਗਏ।
ਲਓ ਜੀ, ਰੂਮ ਤਿਆਰ ਹੋ ਗਿਆ ਪੰਜਾਬ ਸ਼ਿੰਗਾਰ ਦਾ, ਦੋ ਦੋ ਫੁੱਟ ਪਰਾਲੀ ਪੈ ਚੁੱਕੀ ਆ।
ਕੁਮਾਰ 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 ਰੋ- ਰੋਨਸ ਕਹਿ ਰਿਹਾ, ਕੁਮਾਰ ਕਹਿ ਰਿਹਾ, ਕਹਿੰਦਾ ਅਸਤਰ ਸ਼ੋਅ ਚ ਆਊਗਾ। ਆਊਗਾ ਵੀਰੇ, ਪਰ ਵੱਡੇ ਸ਼ੋਅ ਚ ਆਊਗਾ। ਜਿਹੜੇ ਬੰਦੇ ਕਹਿੰਦੇ ਆ ਵੀ ਸਾਨੂੰ ਘੋੜਾ ਹਰਾ ਨਹੀਂ ਸਕਦਾ, ਮੇਰੇ ਨਾਲ ਗੱਲ ਕਰੋ। ਜਿਹੜੇ ਮਰਜ਼ੀ ਸ਼ੋਅ ਚ, ਜਿਹੜੇ ਮਰਜ਼ੀ ਸ਼ੋਅ ਚ ਮੈਂ ਘੋੜਾ ਲੈ ਕੇ ਆਊਂਗਾ, ਹਰਾ ਦਿਓ। ਅੱਜ ਵੀ ਉਹੀ ਗੱਲ ਕਹਿੰਦਾ, ਜਿਹੜੇ ਮਰਜ਼ੀ ਸ਼ੋਅ ਚ। ਪੰਜਾਬ ਸ਼ਿੰਗਾਰ ਨਹੀਂ, ਇੱਕ ਹੋਰ ਆ।